ਹੋ ਪਾਲ ਪੋਸ ਕੇ ਵੱਡਿਆਂ ਕੀਤਾ, ਆਸਾਂ ਬਹੁਤ ਸੀ ਲਾਈਆਂ। ਹੋ ਪੁੱਤ ਨਸ਼ਿਆਂ ਦੇ ਵਿੱਚ ਪੈ ਗਿਆ ਤੇ ਮਾਂ ਦਿੰਦੀ ਪਈ ਦੁਹਾਈਆਂ। ਹੋ ਪੁੱਤ ਨਸ਼ਿਆਂ ਦੇ ਵਿੱਚ ਪੈ ਗਿਆ ਤੇ ਮਾਂ ਦਿੰਦੀ ਪਈ ਦੁਹਾਈਆਂ। ਹੋ ਜੀ ਜੀ ਕਹਿੰਦਾ ਹੁੰਦਾ ਸੀ, ਅੱਜ ਮਾਂ ਨੂੰ ਮਾੜਾ ਬੋਲੇ। ਹੋ ਇਹਨਾਂ ਨਸ਼ਿਆਂ ਨੇ ਕਈ ਮਾਵਾਂ ਤੋਂ ਪੁੱਤ ਖੋਹ ਲਏ। ਹੋ ਇਹਨਾਂ ਨਸ਼ਿਆਂ ਨੇ ਕਈ ਮਾਵਾਂ ਤੋਂ ਪੁੱਤ ਖੋਹ ਲਏ। ਹੋ ਸੁੱਟ ਦਿੰਦੇ ਨੇ ਜੇਲ੍ਹਾਂ ਵਿੱਚ ਜੋ ਨਸ਼ਿਆਂ ਦੇ ਲਈ ਬੋਲੇ। ਹੋ ਸੁੱਟ ਦਿੰਦੇ ਨੇ ਜੇਲ੍ਹਾਂ ਵਿੱਚ ਜੋ ਨਸ਼ਿਆਂ ਦੇ ਲਈ ਬੋਲੇ। ਹੋ ਨਸ਼ਿਆਂ ਦੇ ਵਿੱਚ ਪੈ ਜਾਂਦਾ ਤੇ ਹੁੰਦਾ ਉਮਰ ਦਾ ਹੌਲਾ। ਉਹ ਨਸ਼ਿਆਂ ਦੇ ਵਿੱਚ ਪੈ ਜਾਂਦਾ ਤੇ ਹੁੰਦਾ ਉਮਰ ਦਾ ਹੌਲਾ। ਪ੍ਰੇਮ ਫੈਜਉੱਲਾਹ ਚੱਕ ਵਾਲਾ ਲਿਖ ਕੇ ਓਏ ਪਾਈ ਜਾਂਦਾ ਜੇ ਰੌਲਾ। ਹੋ ਪ੍ਰੇਮ ਫੈਜਉੱਲਾਹ ਚੱਕ ਵਾਲਾ ਲਿਖ ਕੇ ਹੋ ਪਾਈ ਜਾਂਦਾ ਜੇ ਰੌਲਾ।